ਸਤਿ ਸ੍ਰੀ ਅਕਾਲ ਜੀ, ਮੈਂ ਹਰਪ੍ਰੀਤ ਤੇ ਤੁਹਾਡਾ ਪੰਜਾਬੀ ਚੈਨਲ ਵਿੱਚ ਸਵਾਗਤ ਆ। ਤੇ ਅੱਜ ਗੱਲ ਕਰ ਲੈਂਦੇ ਆ ਬਾਈ ਜੀ Canada ਤੋਂ। ਤੇ ਇਸ ਟਾਈਮ ਮੈਂ Canada 'ਚ ਹੀ ਆ, ਜੋ ਕਿ ਵੈਨਕੂਵਰ ਦੇ ਸਿਟੀ ਸਰੀ ਦੇ ਵਿੱਚ ਆ। ਇੱਥੋਂ ਦਿਨੋਂ ਦਿਨ ਬਈ ਦੁਰਘਟਨਾ ਵੱਧਦੀਆਂ ਜਾਂਦੀਆਂ ਨੇ ਫਿਰੌਤੀ ਦੀਆਂ। ਜਿੱਦਾਂ ਕਹਿ ਲਓ ਫਿਲਮੀ ਸਟਾਈਲ ਦੇ ਵਿੱਚ ਫਿਰੌਤੀਆਂ ਮੰਗਣ ਵਾਲੇ ਦੇ ਫੋਨ ਬਹੁਤ ਆਉਂਦੇ ਨੇ। ਕਹਿ ਲਓ ਕਿਸੇ ਵੀ ਸਟੋਰ ਵਧੀਆ ਚੱਲਦਾ ਜਾਂ ਕੋਈ ਪੈਸੇ 'ਚ ਕੰਪਨੀ ਵਾਲਾ ਪੰਜਾਬੀ ਆ, ਜ਼ਿਆਦਾਤਰ ਫੋਨ ਜਿਹੜੇ ਇੱਥੇ ਆਏ ਨੇ ਪੰਜਾਬੀਆਂ ਨੂੰ ਆਏ ਨੇਗੇ। ਜਿੰਨੇ ਵੀ ਫੋਨ ਫਿਰੌਤੀਆਂ ਦੇ ਆਏ ਨੇ, ਕਿਸੇ ਨੂੰ 2 ਲੱਖ ਜਾਂ 3 ਲੱਖ ਡਾਲਰ, ਉਹ ਸਿਰਫ ਕਹਿ ਲਓ ਪੰਜਾਬੀਆਂ ਨੂੰ ਆਏ ਨੇ। ਤੇ ਫੋਨਾਂ ਦੇ ਵਿੱਚ ਹਰ ਰੋਜ਼ ਦੀ ਖਬਰ ਆ ਇੱਥੇ ਗੋਲੀ ਚੱਲਣ ਦੀ। ਕੱਲੇ ਸਰੀ ਸ਼ਹਿਰ ਦੇ ਵਿੱਚ, ਜੋ ਕਿ ਛੋਟਾ ਜਿਹਾ ਸ਼ਹਿਰ ਆ ਸਰੀ, ਹਰ ਰੋਜ਼ ਉੱਥੇ ਦੁਰਘਟਨਾ ਵੱਧ ਰਹੀਆਂ ਨੇ ਗੋਲੀਆਂ ਚੱਲਣ ਦੀਆਂ, ਜੋ ਕਿ ਡੇਲੀ ਆ ਰਹੀਆਂ ਨੇ ਨਿਊਜ਼ ਦੇ ਉੱਤੇ ਕਿ ਅੱਜ ਫਲਾਨੇ ਦੇ ਸਟੋਰ ਦੇ ਉੱਤੇ ਗੋਲੀਆਂ ਚੱਲ ਗਈਆਂ ਜਾਂ ਫਲਾਨੇ ਪੰਜਾਬੀ ਦੇ ਘਰ ਦੇ ਉੱਤੇ ਗੋਲੀਆਂ ਚੱਲ ਗਈਆਂ ਜੀ। ਇਹਦੇ ਵਿੱਚੋਂ ਬਹੁਤ ਸਾਰੇ ਲੋਕ ਤਾਂ ਉਹ ਨੇ ਜਿਹੜੇ ਜੀ ਪਹਿਲੇ ਫੋਨ ਆਉਣ ਤੇ ਚੁੱਪ ਚਪੀਤ ਪੈਸੇ ਦੇ ਦਿੰਦੇ ਆ। ਉਹ ਤਾਂ ਹਲੇ ਲਿਸਟ ਦੇ ਵਿੱਚ ਕਹਿ ਲਓ ਲੋਕਾਂ ਨੂੰ ਪਤਾ ਹੀ ਨਹੀਂ ਬਹੁਤ ਜ਼ਿਆਦਾ ਦਾ, ਜਿਹੜੇ ਚੁੱਪਚਾਪ ਪੈਸੇ ਦੇ ਦਿੰਦੇ ਆ ਕਿ ਭਾਈ ਕੱਲ੍ਹ ਨੂੰ ਕਿਤੇ ਆਪਣੇ ਘਰ ਦੇ ਉੱਤੇ ਗੋਲੀ ਨਾ ਚੱਲ ਜੇ, ਆਪਣਾ ਨੁਕਸਾਨ ਨਾ ਹੋ ਜੇ, ਕੋਈ ਬੱਚੇ ਦਾ ਨੁਕਸਾਨ ਨਾ ਹੋ ਜੇ, ਤਾਂ ਉਹ ਚੁੱਪ ਚਪੀਤ ਪਹਿਲਾਂ ਹੀ ਪੈਸੇ ਦੇ ਦਿੰਦੇ ਆ। ਬਹੁਤ ਸਾਰੇ ਉਹ ਲੋਕ ਨੇ ਜਿਹੜਾ ਪਹਿਲਾਂ ਪੈਸਾ ਦਿੰਦੇ ਨਹੀਂ, ਫਿਰ ਜੀ ਗੋਲੀਬਾਰੀ ਹੁੰਦੀ ਆ, ਫਿਰ ਉਸ ਤੋਂ ਬਾਅਦ ਪੈਸੇ ਦਿੰਦੇ ਨੇ। ਦੇਣੇ ਜ਼ਰੂਰ ਪੈਂਦੇ ਨੇ। ਜਿੰਨੇ ਵੀ ਇੱਥੇ ਘਟਨਾ ਹੋਈਆਂ ਨੇ, ਬਾਅਦ ਚ ਗੱਲਾਂ ਉੱਡਦੀਆਂ ਆਉਂਦੀਆਂ ਨੇ ਕਿ ਜੀ ਫਲਾਨੇ ਦੇ ਗੋਲੀ ਚੱਲੀ ਸੀ, ਉਹ ਬਾਅਦ ਚ ਪੈਸੇ ਦਿੱਤੇ, ਫਿਰੌਤੀਆਂ ਵਾਲਿਆਂ ਨੇ ਪੈਸੇ ਮੰਗੇ। ਹੁਣ ਇਹਦੇ ਵਿੱਚ ਬਹੁਤ ਸਾਰੇ ਤਾਂ ਉਹ ਨੇ ਜਿਹੜੇ ਤਕੜੇ ਗੈਂਗਸਟਰ ਨੇ, ਜਿਹੜੇ ਜੀ ਫਿਰੌਤੀਆਂ ਮੰਗਦੇ ਨੇ, ਤੇ ਬਹੁਤ ਸਾਰੇ ਉਹ ਨੇ ਜਿਹੜੇ ਉਹ ਗੈਂਗਸਟਰਾਂ ਦੇ ਨਾਂ ਤੇ ਫੋਨ ਕਰਕੇ ਫਿਰੌਤੀਆਂ ਮੰਗਦੇ ਨੇ, ਕਿਤੇ ਦੂਰ ਬੈਠੇ ਕਹਿ ਲਓ ਡਰਾ ਕੇ ਪੈਸੇ ਲੈ ਲੈਂਦੇ ਨੇ। ਐਦਾਂ ਦੀਆਂ ਗੱਲਾਂ ਵੀ ਸੁਣਨ ਨੂੰ ਆਈਆਂ ਨੇ। ਹੁਣ ਪੰਜਾਬੀਆਂ ਤੋਂ ਕਿਉਂ ਪੈਸੇ ਮੰਗੇ ਜਾਂਦੇ ਨੇ ਤੇ ਹੋਰ ਹੋਰ ਲੋਕਾਂ ਤੋਂ ਕਿਉਂ ਨਹੀਂ ਪੈਸੇ ਮੰਗੇ ਜਾਂਦੇ? ਹੁਣ ਇਹਦਾ ਕਾਰਨ ਕੀ ਹੋ ਸਕਦਾ? ਇੱਕ ਤਾਂ ਜੀ ਮਹਿੰਗੀਆਂ ਗੱਡੀਆਂ ਲੈ ਲਈਆਂ ਉਰੇ ਪੰਜਾਬੀਆਂ ਨੇ, ਵੱਡੇ ਘਰ ਬਣਾ ਲਏ, ਤੇ ਉਹ ਤੋਂ ਮੁੱਖ ਕਾਰਨ ਇਹ ਵੀ ਹੋ ਸਕਦਾ ਕਿ ਜਿਹੜੇ ਪੰਜਾਬੀ ਸੀ ਉਹਨਾਂ ਨੇ ਪੰਜਾਬੀ ਬਹੁਤ ਲੁੱਟੇ ਨੇ, ਕਿ ਜੀ LMIਆਂ ਵੇਚੀਆਂ ਜਾਂ ਟਿਮ ਹੋਟਨ ਆ ਜੀ, ਉਹ ਤੇ LMIਆਂ ਵੇਚੀਆਂ ਤੇ Punjab ਤੋਂ ਮੁੰਡੇ ਸੱਦੇ, ਹਰਿਆਣੇ ਤੋਂ ਸੱਦੇ ਜੀ, ਤਕੜੀਆਂ LMIਆਂ ਵੇਚੀਆਂ 30-30 ਲੱਖ ਦੀਆਂ, ਜੋ ਕਿ 50-50, 60-60 ਹਜ਼ਾਰ ਡਾਲਰ ਦੀਆਂ LMIਆਂ ਵੇਚੀਆਂ ਤੇ ਇੰਡੀਆ ਤੋਂ ਵੀਜ਼ੇ ਲਵਾਏ ਤੇ Canada ਸੱਦੇ। ਤੇ ਫਿਰ ਉੱਥੇ ਜੀ ਇੱਥੇ ਆ ਕੇ ਵੀ ਉਹਨਾਂ ਨੂੰ ਸੈਲਰੀ ਕੀ ਦੇਣੀ? ਟਿਮ ਹੋਟਨ ਦੀਆਂ ਨਿਊਜ਼ਾਂ ਆਉਂਦੀਆਂ ਨੇ, ਜਿਹੜੇ ਪੰਜਾਬੀ ਮਾਲਕਾਂ ਕੋਲੇ ਟਿਮ ਹੋਟਨ ਨੇ, ਉਹਨਾਂ ਨੇ LMIਆਂ ਤੇ ਬੰਦੇ ਬੁਲਾਏ ਤੇ ਫਿਰ ਉਹਨਾਂ ਨੂੰ ਸੈਲਰੀ ਦਿੱਤੀ $5, $10, $4। ਹੁਣ ਇੱਥੇ $4 ਨਾਲ ਬਣਦਾ ਕੀ ਆ? ਉਹਨਾਂ ਨੇ ਜੱਚ ਕੇ ਪੰਜਾਬੀ ਲੁੱਟੇ ਨੇ ਤੇ ਉਹਨਾਂ ਨੇ ਲੁੱਟ ਕੇ ਜੀ ਵੱਡੇ ਵੱਡੇ ਘਰ ਬਣਾ ਲਏ, ਵੱਡੇ ਵੱਡੇ ਰੈਸਟੋਰੈਂਟ ਬਣਾ ਲਏ, LMIਆਂ ਵੇਚ ਵੇਚ ਕੇ ਬਿਜ਼ਨਸ ਚਲਾਇਆ। ਹਾਲਾਂਕਿ ਗੌਰਮੈਂਟ ਨੂੰ ਵੀ ਇਹ ਚੀਜ਼ ਦਾ ਪਤਾ ਕਿ ਇਹ ਬਿਜ਼ਨਸ ਚੱਲਦੇ ਨੇ ਜੀ ਇੱਦਾਂ ਦੇ।
ਐਦਾਂ ਦੇ ਬਿਜ਼ਨਸ ਚੱਲਦੇ ਨੇ, ਇਹ ਗੌਰਮੈਂਟ ਨੂੰ ਪਤਾ ਗਾ। ਤੇ ਲੋਕਾਂ ਨੇ ਕਹਿ ਲਓ ਮਹਿਲਾਂ ਦੇ ਮਹਿਲ ਬਣਾ ਲਏ। ਪੈਸਾ ਆਇਆ ਕਿੱਥੋਂ? Punjab ਤੋਂ ਜੀ। ਮੁੰਡਾ ਆਉਣਾ ਸੀ Punjab ਤੋਂ ਜੀ, ਜ਼ਮੀਨ ਵੇਚ ਕੇ ਕਿੱਲਾ ਇੱਥੇ ਆਇਆ ਤੇ 30 ਲੱਖ ਰੁਪਈਆ ਉਹ ਦਿੱਤਾ ਕੰਪਨੀ ਵਾਲਿਆਂ ਨੂੰ। ਉਹਨਾਂ ਨੇ ਸਿਰਫ ਵੀਜ਼ਾ ਲਵਾਇਆ, ਕਹਿੰਦੇ ਜੀ ਕੰਮ ਵੀ ਦੇਵਾਂਗੇ। ਉਰੇ ਆ ਕੇ ਪਤਾ ਚੱਲਿਆ ਕਿ ਉਹਨਾਂ ਨੇ 4 ਤੋਂ 5 ਡਾਲਰ ਦਿੱਤੇ ਕੰਮ ਦੇ। ਹੁਣ 4-5 ਡਾਲਰ ਨਾਲ ਬਣਦਾ ਕੁਛ ਨਹੀਂ। ਹੁਣ ਜਿਹੜੇ ਕੰਪਨੀ ਦੇ ਮਾਲਕ ਸੀਗੇ ਸਟੋਰ ਵਾਲੇ, ਮਹਿੰਗੀਆਂ ਗੱਡੀਆਂ ਜੀ, ਫੇਸਬੁੱਕ ਤੇ ਪੋਸਟਾਂ ਪਾਉਣੀਆਂ। ਉਸ ਤੋਂ ਬਾਅਦ ਗੈਂਗਸਟਰਾਂ ਨੂੰ ਪਤਾ ਲੱਗਿਆ ਕਿ ਇਹ ਭਾਈ ਮੋਟਾ ਮਾਲ ਚੱਕਦੇ ਨੇ, ਪੈਸੇ ਮੋਟੇ ਨੇ ਇਹਨਾਂ ਕੋਲੇ, ਇਹਨਾਂ ਨੂੰ ਫਿਰੌਤੀਆਂ ਦੇ ਫੋਨ ਆਉਣ ਲੱਗ ਗਏ। ਦੇਖੋ, ਇਹ ਵੀ ਗਲਤ ਆ ਕਿ ਫਿਰੌਤੀਆਂ ਦੇ ਫੋਨ ਆਏ, ਪੈਸੇ ਲੁੱਟੇ, ਪਰ ਉਸ ਤੋਂ ਵੀ ਗਲਤ ਇਹ ਆ ਕਿ ਭਾਈ ਪੰਜਾਬੀ ਹੀ Punjab ਨੂੰ ਲੁੱਟ ਕੇ ਲੈ ਕੇ ਆਏ। ਅੱਜ Canada ਦੇ ਵਿੱਚ ਸਰੀ ਦੇ ਵਿੱਚ ਸਭ ਤੋਂ ਜ਼ਿਆਦਾ ਫਿਰੌਤੀਆਂ ਦੇ ਫੋਨ ਆਉਂਦੇ ਨੇ, ਇਕੱਲੇ ਸਰੀ ਦੇ ਵਿੱਚ, ਪੂਰੇ Canada ਦੇ ਵਿੱਚ। ਹੋਰ ਵੀ ਜਗ੍ਹਾ ਆਉਂਦੇ ਨੇ ਪਰ ਉਹ ਖਾਸ ਨਹੀਂ। ਸਭ ਤੋਂ ਅੱਜ ਮੇਨ ਲਿਸਟ ਦੇ ਵਿੱਚ ਸਰੀ ਆ ਜਿੱਥੇ ਸਭ ਤੋਂ ਵੱਧ ਫਿਰੌਤੀਆਂ ਦੇ ਫੋਨ ਆਉਂਦੇ ਨੇ। ਤੇ Punjab ਦੇ ਵਿੱਚ ਫਿਰੌਤੀਆਂ ਦੇ ਫੋਨ ਆਉਂਦੇ ਨੇ ਦੁਕਾਨਦਾਰਾਂ, ਜੇ ਕਿਸੇ ਦੀ ਦੁਕਾਨ ਵਧੀਆ ਚੱਲ ਗਈ ਉਹਨੂੰ ਫੋਨ ਆ ਗਿਆ, ਜੇ ਕਿਸੇ ਦੀ ਲੋਟਰੀ ਨਿਕਲ ਆਈ ਉਹਨੂੰ ਫੋਨ ਆ ਗਿਆ ਜੀ। ਅੱਜ ਕੱਲ੍ਹ ਤਾਂ ਨਵਾਂ ਸੀਨ ਨੂੰ ਦੇਖਣ ਨੂੰ ਮਿਲ ਗਿਆ, ਕਹਿੰਦੇ ਜੀ ਲੋਟਰੀ ਨਿਕਲੀ ਤੇ ਨਿਊਜ਼ ਦੇ ਵਿੱਚ ਆਉਂਦੀ ਆ ਜੀ। ਹੁਣ ਜਦੋਂ 200 ਦੀ ਲੋਟਰੀ ਪਾਈ ਆ, 1.5 ਕਰੋੜ ਦੀ ਲੋਟਰੀ ਨਿਕਲ ਆਈ, ਕਹਿੰਦੇ ਬੁੜੀ ਨੰਬਰ ਮਿਲਾਉਣ ਜਾਣਾ ਪੈਂਦਾ ਗਾ ਹੁਣ ਲੋਟਰੀ ਆਫਿਸ 'ਚ, ਭਾਈ ਆ ਫਲਾਨੇ ਬੰਦੇ ਦੀ ਲੋਟਰੀ ਆ, ਲੋਟਰੀ ਲੈ ਕੇ। ਕਹਿੰਦੇ ਜੀ ਉਹ ਲੋਟਰੀ ਆਫਿਸ ਪਹੁੰਚੀ, ਉਦੋਂ ਪਹਿਲਾਂ ਉਹਨੂੰ ਫੋਨ ਆ ਗਿਆ ਫਿਰੌਤੀ ਵਾਲਿਆਂ ਦਾ ਕਿ ਭਾਈ ਤੁਹਾਡੀ ਲੋਟਰੀ ਨਿਕਲੀ ਆ ਵੱਡੀ, ਇੰਨੇ ਪੈਸੇ ਸਾਨੂੰ ਜਮ੍ਹਾਂ ਕਰ ਦਿਓ। ਇਹ ਇੱਕ ਨਵਾਂ ਹੀ ਚੱਲਣ ਚੱਲ ਗਿਆ ਕਿ ਇੱਕ ਗਰੀਬ ਬੰਦੇ ਤੋਂ ਵੀ, ਜਿਹਦੀ ਲੋਟਰੀ ਮੁਸ਼ਕਲ ਨਾਲ ਨਿਕਲੀ ਸੀ, ਉਹ ਤੋਂ ਵੀ ਲੈਣ ਲੱਗ ਗਏ, ਜੇ ਦੁਕਾਨਦਾਰੀ ਚੱਲਦੀ ਉਹ ਤੋਂ ਵੀ ਲੈਣ ਲੱਗ ਗਏ। ਹੁਣ ਜਿਹੜੇ Punjab ਵਾਲੇ ਦੁਕਾਨਦਾਰ ਆ ਉਹ ਵੀ ਫਸ ਗਏ। ਜੇ ਦੁਕਾਨ ਚੱਲਦੀ ਆ ਤਾਂ ਫਿਰੌਤੀ ਵਾਲਿਆਂ ਦੇ ਫੋਨ ਵਧੀਆ, ਸਟੋਰ ਵੱਡਾ ਖੋਲਦਾ, ਜੇ ਕਿਤੇ ਨਹੀਂ ਚੱਲਦੀ, ਖਤਮ ਹੁੰਦਾ ਤਾਂ ਵੀ ਉਹਦਾ ਆਪਦਾ ਕੁੰਡਾ। ਦੁਕਾਨਦਾਰ ਦੋਵੇਂ ਪਾਸੇ ਫਸ ਗਿਆ, ਬਿਜ਼ਨਸਮੈਨ ਵੀ ਫਸ ਗਿਆ। ਤੇ ਅੱਜ ਦੀ ਘੜੀ ਜੇ ਕਿਸੇ ਨੇ ਗੱਡੀ ਲੈਤੀ ਆ, ਉਹਨੂੰ ਸੋਸ਼ਲ ਮੀਡੀਆ ਤੇ ਨਾ ਪਾਇਆ ਕਰੋ ਫੇਸਬੁੱਕਾਂ ਤੇ ਕਿ ਭਾਈ ਮਹਿੰਗੀ ਗੱਡੀ ਲੈ ਲਈ। ਕਿਤੇ ਤੁਸੀਂ 30-40 ਲੱਖ ਦੀ ਗੱਡੀ ਲੈਤੀ ਹੋਵੇ, 2 ਘੰਟਿਆਂ ਬਾਅਦ ਤੁਹਾਨੂੰ ਫਿਰੌਤੀ ਵਾਲੇ ਦਾ ਫੋਨ ਆ ਜਾਏ ਜੀ ਸਾਡੇ ਲਈ ਵੀ ਪੈਸੇ ਜਮ੍ਹਾਂ ਕਰ ਲਓ, ਹੁਣ ਤੁਹਾਡੇ ਲਈ ਮਹਿੰਗੀਆਂ ਗੱਡੀਆਂ ਨੇ। ਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਮੂਹਰੇ ਆਉਣਗੀਆਂ। ਹੁਣ ਜਿਹੜਾ ਸਰੀ ਦਾ ਕ੍ਰਾਈਮ ਰੇਟ ਹੈਗਾ ਫਿਰੌਤੀਆਂ ਦਾ, ਬਹੁਤ ਜ਼ਿਆਦਾ ਵੱਧ ਗਿਆ। ਗੌਰਮੈਂਟ ਤੱਕ ਗੱਲਾਂ ਪਹੁੰਚਣ ਲੱਗ ਗਈਆਂ ਕਿ ਇਹਦੇ ਵਾਸਤੇ ਸਪੈਸ਼ਲ ਨਵਾਂ ਕਾਨੂੰਨ ਬਣਾਇਆ ਜਾਵੇ, ਪਰ ਗੌਰਮੈਂਟ ਨੂੰ ਵੀ ਪਤਾ ਕਿ ਪੰਜਾਬੀਆਂ ਨੇ Punjab ਹੀ ਬਹੁਤ ਲੁੱਟਿਆ ਤੇ ਹੁਣ ਇਹਨਾਂ ਦੀ ਵਾਰੀ ਆ। ਤੇ ਉਰੇ ਫਿਰੌਤੀਆਂ ਵਾਲੇ ਦੇ ਫੋਨ ਹਰ ਰੋਜ਼ ਗੋਲੀ ਨਿੱਤ ਗੋਲੀ ਆਮ ਹੋ ਗਈ। ਨਾ ਤਾਂ ਹੁਣ Canada ਸੇਫ ਆ ਤੇ ਨਾ Punjab ਸੇਫ ਆ। ਪਹਿਲਾਂ ਲੋਕ Canada ਇਸ ਲਈ ਆਉਂਦੇ ਸੀ ਕਿ ਭਾਈ ਸੇਫ ਜਗ੍ਹਾ, ਇੱਥੇ ਫੈਮਿਲੀ ਆਰਾਮ ਨਾਲ ਰਹੂਗੀ। ਹੁਣ ਇਹੋ ਜਿਹੀ ਕੋਈ ਗੱਲ ਨਹੀਂ, ਇੱਥੇ ਵੀ ਨਾਰਮਲ ਹੀ ਹੋ ਗਈ ਗੱਲ। ਜਿਹੜਾ ਕੁਝ Punjab 'ਚ ਚੱਲਦਾ ਉਹੀ ਕੁਝ Canada ਚੱਲਦਾ। ਚਾਹੇ ਤੁਸੀਂ Punjab 'ਚੋਂ ਚਾਹੇ Canada 'ਚੋਂ, ਤੁਹਾਨੂੰ ਫਿਰੌਤੀ, ਜੇ ਤੁਹਾਡੇ ਕੋਲੇ ਪੈਸਾ ਵੱਧਦਾ ਤੇ ਬਿਜ਼ਨਸ ਵਧੀਆ ਚੱਲਦਾ, ਤੁਹਾਨੂੰ ਫਿਰੌਤੀਆਂ ਵਾਲੇ ਦੇ ਫੋਨ ਆ ਹੀ ਜਾਣੇ ਆ।
ਹੁਣ ਇਹ ਤੇ ਕਦੋਂ ਲਗਾਮ ਲੱਗਣੀ ਹੈ, ਇਹ ਕੁਝ ਕਹਿ ਨਹੀਂ ਸਕਦੇ, ਪਰ ਗੌਰਮੈਂਟ ਨੂੰ ਜ਼ਰੂਰ ਇਹਦੇ ਬਾਰੇ ਕੁਝ ਸੋਚਣਾ ਚਾਹੀਦਾ। ਤੇ ਆਮ ਲੋਕ ਵੀ ਭਾਈ ਜੇ ਕੁਝ ਕਾਮਯਾਬ ਹੁੰਦਾ, ਉਹ ਸੋਸ਼ਲ ਮੀਡੀਆ ਤੋਂ ਦੂਰ ਰਿਹਾ ਕਰੋ। ਜੇ ਕਾਮਯਾਬ ਹੋ ਗਏ, ਉਹਨੂੰ ਦਬਾ ਕੇ ਰੱਖੋ ਗੱਲ ਨੂੰ। ਜੇ ਕਿਤੇ ਤੁਸੀਂ ਚੜ੍ਹਦੇ ਉਤਰਦੇ ਜਹਾਜ਼ਾਂ ਦੀਆਂ ਫੋਟੋਆਂ ਪਾਓਗੇ ਤੇ ਗੱਡੀਆਂ ਦੀਆਂ ਫੋਟੋਆਂ ਪਾਓਗੇ, ਫਿਰ ਇਹ ਜੁਦਾ ਗੱਲ ਆ ਵੀ ਰੱਬ ਨੇ ਤਾਂ ਤੁਹਾਡੀ ਸੁਣੀ ਆ, ਬਾਬੇ ਨੇ ਚਲੋ ਸੁਣ ਲਈ, ਤੁਹਾਡਾ ਕੰਮ ਵਧੀਆ ਚੱਲ ਪਿਆ। ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਫੋਟੋਆਂ ਪਾਓਗੇ, ਫਿਰ ਹੋਰ ਵੀ ਵੀਰ ਦੇਖ ਲਾ ਸੁਣ ਲਾਦੇ ਆ ਵੀ ਭਾਈ ਬੰਦਾ ਪੈਸੇ ਚ ਆ, ਇਹਨੂੰ ਫੋਨ ਲਾਈਏ। ਤਾਂ ਜਦੋਂ ਫੋਨ ਆਉਂਦਾ, ਘਰ ਪਰਿਵਾਰ ਦੇ ਵਿੱਚ ਟੈਨਸ਼ਨਾਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਕਰਕੇ ਇਸ ਤੋਂ ਬਚਤ ਰਿਹਾ ਜਾਵੇ ਕਿ ਸੋਸ਼ਲ ਮੀਡੀਆ ਤੋਂ ਥੋੜਾ ਦੂਰ ਰਿਹਾ ਜਾਵੇ, ਫੋਟੋਆਂ ਨਾ ਪਾਓ ਭਾਈ ਘੁੰਮਣ ਜਾਣ ਦੀਆਂ ਜਾਂ ਮਹਿੰਗੀ ਗੱਡੀ ਲੈਤੀ ਆ ਜਿਹਦਾ ਕੰਮ ਵਧੀਆ ਚੱਲਦਾ। ਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਅਗਲੀ ਵੀਡੀਓ 'ਚ ਫੇਰ ਮਿਲਦੇ ਆ। ਸਤਿ ਸ਼੍ਰੀ ਅਕਾਲ ਜੀ।